ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿੱਚ ਤਣਾਅ ਦੀ ਸਥਿਤੀ ਬਣਦੀ ਜਾ ਰਹੀ ਹੈ। ਉਸ ਤਹਿਤ ਅੱਜ ਤਰਨਤਾਰਨ ਸਮੇਤ ਪੂਰੇ ਪੰਜਾਬ ਵਿੱਚ ਮੌਕ ਡਰਿਲ ਕੀਤੀ ਗਈ ਹੈ। ਉਸ ਨੂੰ ਮੱਦੇਨਜ਼ਰ ਰੱਖਦੇ ਸ਼ਹਿਰ ਦੀਆਂ ਕਰਿਆਨਾ, ਮੈਡੀਕਲ ਸਟੋਰ ਅਤੇ ਹੋਰ ਲੋੜੀਂਦਾ ਸਮਾਨ ਦੀਆਂ ਦੁਕਾਨਾਂ ਗ੍ਰਾਹਕਾਂ ਨਾਲ ਭਰੀਆਂ ਹੋਈਆਂ ਹਨ ਅਤੇ ਲੋਕ ਸਮਾਨ ਦਾ ਸਟੋਰ ਕਰ ਰਹੇ ਹਨ। ਇਸ ਮੌਕੇ ਕਰਿਆਨਾ ਯੂਨੀਅਨ ਦੇ ਪ੍ਰਧਾਨ ਨੇ ਆਖਿਆ ਕਿ ਅਸੀਂ ਸਾਰਾ ਸਮਾਨ ਪਿਛਲੇ ਰੇਟ ਤੇ ਵੇਚ ਰਹੇ ਹਾਂ, ਕਿਸੇ ਕੋਲੋਂ ਵੀ ਇੱਕ ਰੁਪਇਆ ਵੱਧ ਨਹੀਂ ਵਸੂਲਿਆ ਜਾ ਰਿਹਾ। ਗ੍ਰਾਹਕਾਂ ਦਾ ਕਹਿਣਾ ਹੈ ਕਿ ਇਹ ਸਮਾਨ ਅਸੀਂ ਜੰਗ ਦੇ ਡਰ ਤੋਂ ਸਟੋਰ ਕਰ ਰਹੇ ਹਾਂ ਤਾਂ ਕਿ ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ।
ਕੁਝ ਲੋਕਾਂ ਦੇ ਆਪਣਾ ਮੌਕ ਡਰਿਲ ਦੇ ਕਰਕੇ ਲੋਕਾਂ 'ਚ ਪੈਨਿਕ ਹੋ ਗਿਆ ਤੇ ਲਗਾਤਾਰ ਤੁਰੇ ਆ ਰਹੇ ਨੇ ਸਮਾਨ ਲੈਣ। ਉਹਨਾਂ ਨੂੰ ਸਮਝਾ ਰਹੇ ਆ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੁਸੀਂ ਰੂਟੀਨ ਦੇ ਵਿੱਚ ਆਪਣੇ ਜੋ ਸਮਾਨ ਹੈ ਲਓ। ਬਾਕੀ ਕੋਈ ਰੇਟ ਵਾਈਜ਼ ਜੋ ਅਸੀਂ ਪਿਛਲੇ ਹਫਤੇ ਵੇਚ ਰਹੇ ਸਾਂ, ਅੱਜ ਦੇ ਬਿੱਲ ਵੀ ਸੇਮ ਉਸੇ ਰੇਟ ਤੇ ਵੇਚ ਰਹੇ ਹਾਂ। ਕਿਸੇ ਚੀਜ਼ ਦੇ ਵਿੱਚ ਇੱਕ ਪੈਸੇ ਦਾ ਵਾਧਾ ਨਹੀਂ ਲਿਆ ਜਾ ਰਿਹਾ। ਆਪਣੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਵੀ ਰੂਟੀਨ ਜਿਹੜਾ ਸਾਡੇ ਕੋਲ ਸੌਦਾ ਪਹਿਲੇ ਰੇਟ ਦਾ ਪਿਆ, ਉਹ ਘਟਾ ਕੇ ਹੀ ਦਿੱਤਾ ਜਾਵੇ ਕਸਟਮਰ ਨੂੰ, ਉਹ ਵਧਾ ਕੇ ਨਾ ਦਿੱਤਾ ਜਾਵੇ। ਕੋਵਿਡ ਤੋਂ ਡਰੇ ਨੇ ਵੀ ਰਾਤੋਂ ਰਾਤ ਇੱਕਦਮ ਕੋਵਿਡ ਇੱਕ ਦਿਨ ਲਈ ਗਿਆ, ਕਿਤੇ ਲਗਾਤਾਰ ਪੰਦਰਾਂ ਦਿਨ ਘਰ ਬੈਠਣਾ ਪਿਆ ਸੀ। ਲੋਕ ਸੋਚਦੇ ਵੀ ਸ਼ਾਇਦ ਇਹੋ ਜਿਹੀ ਗੱਲ ਨਾ ਹੋ ਜੇ, ਕਿਉਂਕਿ ਸਾਡੀ ਲਾਈਫ ਦੇ ਵਿੱਚ ਅਸੀਂ ਵੀ ਜੰਗ ਨਹੀਂ ਦੇਖੀ ਤੇ ਸਾਡੇ ਤੋਂ ਬਾਅਦ ਨੈਕਸਟ ਜਨਰੇਸ਼ਨ ਨੇ ਵੀ ਜੰਗ ਨਹੀਂ ਦੇਖੀ ਹੋਈ। ਉਹਨਾਂ ਨੂੰ ਪਤਾ ਨਹੀਂ ਹੈ ਵੀ ਜੰਗ ਦੇ ਵਿੱਚ ਕੀ ਮਾਹੌਲ ਹੁੰਦਾ ਵਾ, ਤੇ ਇਸ ਕਰਕੇ ਉਹ ਜ਼ਿਆਦਾ ਪੈਨਿਕ ਉਹਨਾਂ ਨੂੰ।
ਆ ਮੌਕ ਡਰਿਲ ਕਰਕੇ ਆਮ ਲੋਕਾਂ ਦੇ ਵਿੱਚ ਸੌਦਾ ਰਾਸ਼ਨ ਜਿਹੜਾ ਵਾ, ਸਵੇਰ ਤੋਂ ਹੀ ਵੇਖਦੇ ਵੀ ਦੁਕਾਨਾਂ ਦੇ ਉੱਤੇ ਭੀੜਾਂ ਲੱਗੀਆਂ ਵਾ, ਬਹੁਤ ਰਸ਼ ਹੈ। ਜਿਹਨੂੰ ਇੱਕ ਸੌਦੇ ਦੀ ਲੋੜ ਆ, ਉਹ ਚਾਰ ਲਈ ਜਾਂਦਾ। ਅਸੀਂ ਲੋਕਾਂ ਨੂੰ ਇਹ ਕਹਿੰਦੇ ਆ, ਕੋਈ ਫਿਕਰ ਨਾ ਕਰੋ, ਕੋਈ ਸੌਦਾ ਮਹਿੰਗਾ ਨਹੀਂ। ਜੋ ਪੁਰਾਣੇ ਰੇਟ ਤੇ ਪਹਿਲਾਂ ਅੱਜ ਤੋਂ ਹਫ਼ਤਾ ਪਹਿਲਾਂ ਵੇਚਦੇ ਆ, ਸੌਦਾ ਉਸੇ ਰੇਟ ਤੇ ਆ। ਬੜੇ ਆਰਾਮ ਨਾਲ ਖਰੀਦਦਾਰੀ ਕਰੋ, ਕੋਈ ਘਬਰਾਉਣ ਦੀ ਲੋੜ ਨਹੀਂ ਆ। ਜਨ ਜਨਤਾ ਜਿਹੜੀ ਆ ਘਬਰਾਈ ਹੋਈ ਆ ਵੀ ਪਤਾ ਨਹੀਂ ਕੀ ਬਣ ਜਾਣਾ, ਜੰਗ ਲੱਗ ਜਾਣੀ। ਜੋ ਵੀ ਹੋਊਗਾ ਆਪਾਂ ਸਾਰਿਆਂ ਦੇ ਨਾਲ ਆ। ਬਾਕੀ ਕੋਈ ਰੇਟਾਂ ਦਾ ਫਰਕ ਨਹੀਂ, ਕੋਈ ਰੇਟ। ਮੈਂ ਸਾਰੇ ਦੁਕਾਨਦਾਰ ਭਰਾਵਾਂ ਨੂੰ ਇਹੋ ਅਪੀਲ ਕਰਦਾ ਵਾਂ, ਵੇਖੋ ਵੀ ਔਖਾ ਸਮਾਂ ਲੱਗਾ ਸਾਡੇ ਸਾਰਿਆਂ ਤੇ ਆਉਣ, ਸਾਨੂੰ ਨਜ਼ਰ ਆਉਂਦਾ ਪਿਆ ਵਾ।
ਤਰਨਤਾਰਨ ਜ਼ਿਲ੍ਹੇ 'ਚ ਖਲੋਤੀ ਹਾਂ ਸੇਵਾਦਾਰਾਂ ਦੀ ਹੱਟੀ 'ਤੇ। ਹਾਂ- ਹਾਂਜੀ ਜੀ, ਲੜਾਈ ਦੇ ਮਾਹੌਲ ਕਰਕੇ ਵੀ ਦਹਿਸ਼ਤ ਫੈਲੀ ਹੋਈ ਆ, ਇਸ ਕਰਕੇ ਇਹ ਸਮਾਨ ਹੀ ਲੈਣ ਆਈ ਸੀ ਮੈਂ ਵੀ।
ਲੋਕ ਇਸ ਤੋਂ ਡਰੇ ਹੋਏ ਹਨ ਔਰ ਕਰਿਆਨੇ ਵਾਲੀਆਂ, ਸਬਜ਼ੀ ਵਾਲੀਆਂ ਦੁਕਾਨਾਂ ਤੇ ਲੋਕਾਂ ਦੀਆਂ ਭੀੜਾਂ ਲੱਗੀਆਂ ਹੋਈਆਂ ਹਨ। ਕਰਿਆਨਾ ਯੂਨੀਅਨ ਦੇ ਪ੍ਰਧਾਨ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇੱਕ ਰੁਪਈਆ ਵੀ ਕੋਈ ਕਰਿਆਨੇ ਵਾਲਾ ਵੱਧ ਨਹੀਂ ਲਵੇਗਾ। ਕੈਮਰਾਮੈਨ ਹਰਮਤ ਧੈਰੀ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, ਫਾਸਟ ਨਿਊਜ਼, ਤਰਨਤਾਰਨ।